ਦੇਖਾਂ ਦੇਖਾਂ ਥੱਲੇ।
ਲੈ ਮਣ, ਲੈ ਵੇਖੀ ਵੇਖੀ ਵੇਖੀ। ਲੈ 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 ਫੜ, ਚੰਗਾ ਫੜ, ਲੈ ਫੜ, ਲੈ ਲੈ ਚੰਗਾ ਲੈ।
ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਬਾਈ ਬਣ ਕੇ ਜ਼ਰੂਰ ਕਰਿਆ ਕਰੋ ਯਾਰ।
ਲੈ ਫੜ, ਲੈ ਮਣ।
ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ।
ਹਾਏ ਮਣ, ਦੋਨਾਂ ਹੱਥਾਂ ਨਾਲ।
ਲੈ ਮਾਣੋ ਦੇਖ ਲਓ, ਖੇਡਦੀ ਆ ਹੁਣ।
ਲੈ ਮਣ, ਲੈ ਲੈ ਚੰਗਾ ਲੈ।
ਇਹ ਥੱਲੇ ਸਿੱਟੀ, ਥੱਲੇ ਸਿੱਟ, ਫੜੀ ਫੜੀ, ਥੱਲੇ ਸਿੱਟ ਦੇ ਇੱਧਰ।
ਲੈ।
ਹੂੰ।
ਕੋਲ ਕੋਲ ਕੋਲੇ।
ਬੜੀ ਭੈੜੀ ਆ ਮਾਣੋ।
ਲੈ ਮਣ।
ਤੇਰੇ ਕੋਲ ਹੀ ਰਹਿੰਦੀ ਇਹ?
ਲੈ ਮਣ।
ਅੱਛਾ।
ਲੈ ਲੈ ਮਣ।
ਨਹੀਂ।
ਸ਼ੇਕ ਕੇ, ਸ਼ੇਕ ਕੇ ਕੋਲ ਹੈ, ਸ਼ੇਕ ਕੇ ਕੋਲ ਹੈ।
ਝਵੱਟ ਮਾਰਦੀ ਆ।
ਲੈ ਆ ਤੇ।
ਬੈਠੂਗੀ ਹੁਣ ਸਹਿ ਕੇ। ਚੱਕੂਗੀ ਚੱਕੂਗੀ ਚੱਕੂਗੀ, ਚੱਕੀ ਖਿੱਚੀ।
ਲੈ ਹੁਣ ਲੈ, ਚੰਗਾ ਲੈ ਆ ਤੇ। ਲੈ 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 ਚੰਗਾ ਚੰਗਾ ਲੈ। ਲੈ ਫੜ ਚੰਗਾ ਨਹੀਂ। ਲੈ ਚੰਗਾ, ਹੁਣ ਫੜਾ ਦੇਣੀ ਇਹਦਾ ਪੱਤਾ ਲੈ। ਲੈ ਮਣ ਲੈ।
ਮਾਣੋ ਤੇਰੀ ਚੰਗੀ ਖਿੱਚੀ ਆ।
ਲੈ ਲੈ।
ਪੰਜੇ ਮਾਰਦੀ ਆ। ਇਹ ਵੀਡੀਓ ਨੂੰ ਬਾਈ ਬਣ ਕੇ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਯਾਰ।
ਏ ਝੂਠ ਮਾਰੀ ਹੁਣ।
ਹੂੰ।
ਹੁਣ ਝੂਠ ਮਾਰੀ ਸੀ ਬੜੀ ਭੈੜੀ। ਲੈ ਮਣ। ਹੇ ਗੋਲੀਆਂ ਚੱਬੂ ਤੇਰੀਆਂ।
ਗੋਲੀਆਂ ਨਾ ਖਰਾਬ ਕਰਾ ਦੀ ਤੂੰ।
ਏ ਏ।
ਖੇਡਦੀ ਖੇਡਦੀ।
ਲੈ ਮਣ। ਆ ਪਿਆ ਚੰਗਾ, ਚੱਕ ਲੈ ਚੱਕ ਲੈ ਚੰਗਾ। ਨਹੀਂ ਇਹ ਆਊਗੀ ਬੋਝ ਬੋਝ ਕੇ ਕੋਲੇ, ਦੇਖੀ ਜਾਈ। ਇਹ ਦੇਖ ਦੇਖ ਦੇਖ।
ਧਾਰਾਂ ਧੂਰਾਂ ਫਿਰ ਤੂੰ ਕੱਢੇਂਗੀ ਹੁਣ? ਹੈਂ?
ਹਾਂ।
ਧਾਰਾਂ ਤੂੰ ਕੱਢੇਂਗੀ?
ਹਾਂ, ਲੈ ਹੁਣ।
ਤੇਰੀਆਂ ਨਣਦਾਂ ਕਿੱਥੇ ਗਈਆਂ?
ਓਹੋ ਲੈ।
ਹੈਂ ਰਾਜੂ?
ਅੰਬਰਸਰ।
ਅੰਮ੍ਰਿਤਸਰ। ਬਲੂੰਗੜਾ ਨਾਲ ਹੀ ਲਈ। ਇਹ ਚੱਕ ਚੱਕ ਤਾਂ।
ਲੱਗ ਗਿਆ ਲੱਗ ਗਿਆ।
ਹੁਣ ਨਹੀਂ, ਹੁਣ ਨਹੀਂ, ਡਰ ਗਿਆ।
ਡਰਦਾ ਬੜਾ ਹੈ।
ਹੂੰ ਬਾਈ ਬਣ ਕੇ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਯਾਰ।
ਵੱਟਾਂ ਪਤਾ ਸੀ ਫਿਰ ਇੱਕ ਚੀਜ਼ ਨੂੰ ਭੱਜਦਾ ਖਾਣ ਨੂੰ।
ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ।
ਗੋਲੀ ਖਾ ਗਿਆ ਇੱਕ ਤੇਰੀ।
ਹੂੰ ਹੂੰ ਬੜਾ ਭੈੜਾ ਗਾ ਹਨਾ। ਤੜਕੇ ਉੱਠਿਆ ਫਿਰਦਾ ਸੀ ਜਵਾਕਾਂ ਦੇ ਨਾਲ ਹੀ ਹਨਾ। ਤੜਕੇ 4 ਵਜੇ ਦੇ ਗਏ ਆ ਜਵਾਕ, ਨਾਲ ਹੀ ਉੱਠ ਖੜਾ ਭਰਾਵਾ। ਮੁਰਗਿਆਂ ਦੇ ਵਿੱਚ ਹੀ ਰਹਿੰਦਾ, ਦੇਖ ਮੁਰਗੇ ਫਿਰਦੇ। ਚੂਚਾ, ਇੱਕ ਚੂਚੇ ਨਾਲ ਖੇਡਦਾ ਇਹ। ਤੈਨੂੰ ਦਿਖਾਉਣਾ ਚੂਚਾ ਕਿੱਧਰ ਗਿਆ ਚੂਚਾ ਜਾ? ਉਹ ਫਿਰਦਾ ਚੂਚਾ ਵੀ।
ਬਸ ਮਾਣੋ, ਬਸ ਬਸ, ਹੁਣ ਪਾਇਆ, ਹੁਣ ਸੌਂ ਜਾ, ਸੌਂ ਜਾ ਹੁਣ ਪੱਕਾ।
ਉਹ ਫਿਰਦਾ ਚੂਚਾ, ਚੂਚੇ ਦੇ ਨਾਲ ਹੀ ਖੇਡਦਾ ਇਹ।
ਚੱਲ ਮਰੂੰ ਤੇਰਾ।
ਵੀਡੀਓ ਨੂੰ ਸਾਡੀ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਆ। ਵਧੀਆ ਵਧੀਆ ਵੀਡੀਓ ਪਾਵਾਂਗੇ ਅਸੀਂ, ਹੋਰ ਤੁਹਾਨੂੰ ਦਿਖਾਵਾਂਗੇ, ਹਾਸੀ ਮਜ਼ਾਕ ਵਾਲੀਆਂ ਵੀ ਪਾਇਆ ਕਰਾਂਗੇ। ਆਹ ਮੁਰਗੇ ਇਹਦੇ ਤਾਂ ਉੱਤੇ ਬਹਿ ਜਾਂਦਾ ਇਹ। ਉਹ ਚੂਚੇ ਨਾਲ ਬੜਾ ਖੇਡਦਾ, ਉਹ ਫਿਰਦਾ ਚੂਚਾ।
ਬਸ ਹੁਣ ਨੀ ਮੈਂ ਖੇਡਦੀ ਭਰਾਵਾ, ਮੈਂ ਤਾਂ ਕੰਮ ਕਰਦੀ ਹਾਂ।
ਮੇਰਾ
ਹੁਣ ਨਹੀਂ ਮੈਂ ਖੇਡਦੀ, ਲੈ ਮੈਂ ਹੀ ਨਹੀਂ ਭਰਾਵਾ, ਬਸ ਕੰਮ ਕਰਦੀ ਹਾਂ। ਮੈਂ ਕੰਮ ਕਰਦੀ ਹਾਂ। ਹਾਂ, ਤੇਰੇ ਨਾਲ ਹੀ ਖੇਡੀ ਜਾਵਾਂ ਹੁਣ। ਪਾਇਆ।
ਹੂੰ।
ਪਾਇ। ਪਾਇਆ।
ਲੈ ਹੱਥ ਕਰੀ।
ਸਹੀ ਕਿ
ਹੂੰ। ਧਾਰ ਕੈ ਵਜੇ ਕੱਢਦੇ ਆ?
7:30।
7:30। ਲੈ ਵੀਡੀਓ ਨੂੰ ਕਰੋ ਲਾਇਕ ਬਾਈ, ਸ਼ੇਅਰ, ਸਬਸਕ੍ਰਾਈਬ ਭਰਾ ਬਣ ਕੇ।
ਇਹ।
ਹੂੰ।
ਪਾਇ।
ਹੇ ਹੇ ਹੇ।
ਪਾਇਆ।
ਹੂੰ, ਰੋਕਦਾ ਹੱਥ, ਹੱਥ ਰੋਕਦਾ।
ਪਾਇ।
ਆ ਦੇ।
ਚਮਾਟੇ ਖਾਣੇ ਆ? ਤੰਗੀ ਕਰੀ ਜਾਊ ਪੈ। ਪਿਆ ਨਹੀਂ ਦਾ ਪੈ। ਫੁਲਕਦਾ ਕੰਨ ਜੇ ਹੁਣ ਪੈ।
ਜਵਾਕਾਂ ਵਾਂਗੂ ਹੱਥ ਹੱਥ ਕਰਦਾ ਮੂਹਰੇ ਇਹ।
ਬਾਏ।
ਚਲੋ ਬਾਈ, ਕਰੋ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ।